ਆਜ਼ਾਦੀ, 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 ਬੜਾ ਕੁਛ ਲਿਖਿਆ ਤੇ ਪੜ੍ਹਿਆ ਜਾ ਰਿਹਾ ਇਸ ਬਾਰੇ। ਮੈਂ ਕਈ ਮੁਲਕਾਂ 'ਚ ਘੁੰਮਿਆ, ਆਜ਼ਾਦ ਮੁਲਕ ਨੇ, ਤੇ ਉੱਥੇ ਜਦੋਂ ਇਹੋ ਜਿਹੇ ਵਿਕਸਿਤ ਮੁਲਕਾਂ 'ਚ ਘੁੰਮ ਕੇ ਮੈਨੂੰ ਪਤਾ ਲੱਗਿਆ ਵੀ ਯਾਰ ਇੱਥੇ ਤਾਂ ਕੋਈ ਆਜ਼ਾਦੀ ਨਹੀਂ, ਆਜ਼ਾਦੀ ਤਾਂ ਸਾਡੇ ਮੁਲਕ 'ਚ ਹੈ, ਆਜ਼ਾਦੀ ਤਾਂ ਹੈ ਹੀ ਹਿੰਦੁਸਤਾਨ 'ਚ ਹੈ। ਅਸੀਂ ਜਿਹਨੂੰ ਮਰਜ਼ੀ ਗਾਲਾਂ ਕੱਢੀਏ, ਜਿਹਦੇ ਖਾਲੀ ਪਲਾਟ 'ਚ ਕੂੜਾ ਸੁੱਟ ਦਈਏ, ਜਿੱਥੇ ਮਰਜ਼ੀ ਗੱਡੀ ਚਲਾਈਏ, ਗੱਡੀਆਂ 'ਚ ਬੈਠ ਕੇ ਦਾਰੂ ਪੀਏ, ਦਾਰੂ ਪੀ ਕੇ ਦੁਪਹਿਰੇ ਗੱਡੀ ਚਲਾਈਏ, ਪੁੱਠੀ ਸਾਈਡ ਗੱਡੀ ਚਲਾਈਏ, ਬਿਨਾਂ ਲਾਇਸੈਂਸ ਤੋਂ ਗੱਡੀ ਚਲਾਈਏ, ਬਿਨਾਂ ਇੰਸ਼ੋਰੈਂਸ ਤੋਂ ਗੱਡੀ ਚਲਾਈਏ, ਫੇਸਬੁੱਕ 'ਤੇ ਕਿਸੇ ਨੂੰ ਵੀ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਏ, ਜਿੱਥੇ ਮਰਜ਼ੀ ਅਸੀਂ ਗੱਡੀ ਖੜ੍ਹਾ ਕੇ ਮੂਤਣ ਲੱਗ ਜਾਈਏ, ਜਿੱਥੇ ਮਰਜ਼ੀ ਰੇਲਵੇ ਸਟੈਕ 'ਤੇ ਅਸੀਂ ਜਾ ਕੇ ਉਹਨੂੰ ਐਜ਼ ਏ ਬਾਥਰੂਮ ਵਰਤ ਲਈਏ। ਇਹ ਆਜ਼ਾਦੀ ਹੋਰ ਕਿੱਥੇ ਹੈ? ਹੋਰ ਤਾਂ ਕਿਤੇ ਆਜ਼ਾਦੀ ਹੈ ਹੀ ਨਹੀਂ। ਧਰਮ ਦੇ ਨਾਂ 'ਤੇ ਅਸੀਂ ਜਦ ਮਰਜ਼ੀ ਕਿਸੇ ਦਾ ਧੌਣ ਵੱਢਣ ਦਾ ਫਤਵਾ ਜਾਰੀ ਕਰ ਦਈਏ, ਟ੍ਰੇਨਾਂ ਨੂੰ, ਬੱਸਾਂ ਨੂੰ ਅਸੀਂ ਜਦ ਮਰਜ਼ੀ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕਰ ਦਈਏ, ਛੋਟੇ ਛੋਟੇ ਬੱਚੇ ਚਾਹੇ ਪਾਣੀ ਵਾਸਤੇ ਖੜ੍ਹੇ ਰਹਿਣ, ਅਸੀਂ ਆਪਦੇ ਛੋਟੇ ਮਸਲੇ 'ਤੇ ਰੋਡ ਰੋਕ ਲਈਏ, ਟ੍ਰੇਨ ਰੋਕ ਲਈਏ। ਇਹੀ ਤਾਂ ਆਜ਼ਾਦੀ ਹੈ। ਅਸੀਂ ਇਸਦਾ ਜ਼ਿਆਦਾ ਇਹਦਾ ਫਾਇਦਾ ਉਠਾਉਂਦੇ ਹਾਂ। ਸਾਡੀ ਗੁਆਂਢੀ ਨਾਲ ਬਣਦੀ ਨਹੀਂ, ਰਿਸ਼ਤੇਦਾਰਾਂ ਨਾਲ ਬਣਦੀ ਨਹੀਂ, ਉਹਨਾਂ ਨਾਲ ਜ਼ਮੀਨਾਂ ਪਿੱਛੇ, ਪਲਾਟਾਂ ਪਿੱਛੇ ਕੇਸ ਚੱਲਦੇ ਆ, ਅਤੇ ਫੇਸਬੁੱਕ 'ਤੇ ਅਸੀਂ ਪਾਈਏ ਸਾਰੇ ਸਿੱਖ ਇੱਕੋ ਜੋ, ਸਾਰੇ ਪੰਜਾਬੀ ਇੱਕੋ ਜੋ। ਇਹੀ ਤਾਂ ਆਜ਼ਾਦੀ ਹੈ, ਇਹੀ ਤਾਂ ਅਸੀਂ ਦਿਖਾਉਣਾ। ਫੇਸਬੁੱਕ, WhatsApp 'ਤੇ ਗਾਲਾਂ ਕੱਢਣੀਆਂ, ਜਾਅਲੀ ਆਈਡੀਆਂ ਬਣਾ ਕੇ ਆਪਦੀ ਪ੍ਰੋਫਾਈਲ ਲੌਕ ਕਰਕੇ ਦੂਜਿਆਂ ਨੂੰ ਗਾਲਾਂ ਕੱਢਣੀਆਂ, ਇਹੀ ਆਜ਼ਾਦੀ ਹੈ। ਇੱਕ ਧਰਮ ਦਾ 'ਤੇ ਗੱਲ ਕਰਨੀ, ਦੂਜੇ ਧਰਮ ਬਾਰੇ ਨਫ਼ਰਤ ਫੈਲਾਉਣੀ, ਇਹੀ ਆਜ਼ਾਦੀ ਹੈ। ਹਾਂ, ਜੇ ਤੁਹਾਨੂੰ ਅਸਲੀ ਆਜ਼ਾਦੀ ਦੇਖਣੀ ਹੈ, ਇਹ ਵੀ ਆਜ਼ਾਦੀ ਨਹੀਂ ਲੱਗਦੀ, ਚੀਨ ਜਾਓ, ਪਾਕਿਸਤਾਨ ਜਾਓ, ਅਫਗਾਨਿਸਤਾਨ ਜਾਓ, ਨਾਰਥ ਕੋਰੀਆ ਜਾ ਕੇ ਆਓ, ਅਤੇ ਫਿਰ ਆਜ਼ਾਦੀ ਦਾ ਮਤਲਬ ਸਮਝੋ ਵੀ ਜਿਹੜਾ ਕੁਛ ਤੁਸੀਂ ਆ ਕਰਦੇ ਹੋ ਕੀ ਉੱਥੇ ਕਰ ਸਕਦੇ ਹੋ? ਫਿਰ ਪਤਾ ਲੱਗਦਾ ਆਜ਼ਾਦੀ ਔਰ ਅਸਲੀ ਗੁਲਾਮੀ ਦਾ ਫਰਕ ਕੀ ਹੈ। ਆਜ਼ਾਦੀ ਹੈ ਕਿਉਂਕਿ ਤੁਸੀਂ ਆਪਦੇ ਵਿਚਾਰ ਪ੍ਰਗਟ ਕਰ ਸਕਦੇ ਹੋ, ਬੋਲ ਸਕਦੇ ਹੋ, ਆਹ ਕੁਛ ਕਰ ਰਹੇ ਹੋ, ਇਹ ਆਜ਼ਾਦੀ ਹੈ, ਇਸ ਨੂੰ ਆਜ਼ਾਦੀ ਕਹਿੰਦੇ ਨੇ। ਆਜ਼ਾਦੀ ਨੂੰ ਮਾਣੋ, ਆਜ਼ਾਦੀ ਦਾ ਸਨਮਾਨ ਵੀ ਕਰੋ ਅਤੇ ਰੂਲ ਰੈਗੂਲੇਸ਼ਨ ਜੋ ਬਣੇ ਨੇ ਮੰਨੋ, ਤਾਂ ਹੀ ਆਜ਼ਾਦੀ ਦਾ ਫਾਇਦਾ ਅਤੇ ਤਾਂ ਹੀ ਮੁਲਕ ਤਰੱਕੀਆਂ ਕਰਦੇ ਨੇ। ਹੁਣ ਇਸ ਆਜ਼ਾਦੀ ਦੇ ਅਸਲੀ ਮਾਅਨੇ ਕੀ ਨੇ? ਹੁਣ ਜਦੋਂ ਸਾਡੇ ਲੋਕ ਇੱਧਰ ਆ ਜਾਂਦੇ ਨੇ ਫਿਰ ਬੜੇ ਤੰਗ ਹੁੰਦੇ ਨੇ, ਕਿਉਂਕਿ ਇੱਥੇ ਆਜ਼ਾਦੀ ਹੈ ਨਹੀਂ, ਇੱਥੇ ਬਲਕਿ ਕੰਮ ਕਰਨਾ ਪੈਂਦਾ। ਫਿਰ ਕਹਿੰਦੇ ਨੇ ਕੈਨੇਡਾ ਮਾੜਾ, ਹੁਣ ਨਹੀਂ ਕੈਨੇਡਾ ਰਹਿਣਾ ਕਿਸੇ ਨੇ, ਵਾਪਸ ਆ ਜਾਓ। ਇੱਥੇ ਵੀ ਹੁੱਲੜਬਾਜ਼ੀ ਕਰਦੇ, ਆਜ਼ਾਦੀ ਲਿਆਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਜ਼ਿਆਦਾ ਦੇਰ ਆਜ਼ਾਦੀ ਰਹਿੰਦੀ ਨਹੀਂ, ਕਿਉਂਕਿ ਇਹੋ ਜਿਹੇ ਲੋਕਾਂ ਦੀ ਜਿਹੜੇ ਆਜ਼ਾਦੀ ਮਾਣਦੇ ਨੇ ਇੱਥੇ ਕਮੀ ਹੈ, ਇੱਥੇ ਤਾਂ ਕੰਮ ਕਰਨ ਵਾਲੇ ਬੰਦੇ ਵੱਧ ਹੈ। ਫਿਰ ਉਹ ਆਜ਼ਾਦੀ ਮਾਣਨ ਵਾਸਤੇ ਕਈ ਬੰਦੇ ਇਹੀਆਂ ਜਿਹੀਆਂ ਪੋਸਟਾਂ ਪਾਉਂਦੇ ਨੇ ਵੀ ਚਲੋ ਵਾਪਸ ਚੱਲੀਏ। ਆਜ਼ਾਦੀ ਮਿਲੀ ਹੈ ਸਾਨੂੰ ਅਤੇ ਆਜ਼ਾਦੀ ਅਸੀਂ ਦੂਜੇ ਦੀ ਆਜ਼ਾਦੀ ਵੀ ਦੇਖਣੀ ਹੈ। ਸਾਡੀ ਆਜ਼ਾਦੀ ਉਦੋਂ ਖਤਮ ਹੋ ਜਾਂਦੀ ਹੈ ਜਦੋਂ ਸਾਡੀ ਆਜ਼ਾਦੀ ਦੂਜੇ ਦੀ ਆਜ਼ਾਦੀ 'ਚ ਵਿਘਨ ਪਾਉਂਦੀ ਹੈ। ਇਸ ਕਰਕੇ ਆਪਾਂ ਮੰਨੀਏ, ਆਜ਼ਾਦੀ ਨੂੰ ਮਾਣੀਏ ਅਤੇ ਰੂਲ ਮੰਨੀਏ, ਫੋਲੋ ਕਰੀਏ, ਤਾਂ ਹੀ ਆਪਾਂ ਆਜ਼ਾਦੀ ਦਾ ਜੋ ਤਾਂ ਹੀ ਆਪਾਂ ਆਜ਼ਾਦੀ ਦਾ ਆਨੰਦ ਮਾਣ ਸਕਦੇ ਹਾਂ। ਦੇਖਦੇ ਰਹੋ ਦੋਸਤੋ ਆਜ਼ਾਦੀ ਦੀਆਂ ਹੋਰ ਵੀਡੀਓ ਅਤੇ ਰਹੋ ਆਜ਼ਾਦ।